Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਸੱਚੀ ਘਟਨਾ ਸਾਂਝੀ ਕਰਨ ਜਾ ਰਹੀ ਹਾਂ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਘਟਨਾ ਸੱਚੀ ਹੈ, ਪਰ ਅਸੀਂ ਉਸ ਬੱਚੀ ਦਾ ਨਾਮ ਜਨਤਕ ਨਹੀਂ ਕਰਾਂਗੇ ਤੇ ਨਾ ਹੀ ਉਸ ਦੀ ਕੋਈ ਤਸਵੀਰ। ਇਹ ਘਟਨਾ ਇਟਲੀ ਦੇ ਵਿੱਚ ਰਹਿੰਦੀ ਉਸ ਸਿੱਖ ਲੜਕੀ ਦੇ ਨਾਲ ਵਾਪਰੀ ਹੈ, ਜਿਹੜੀ ਕਿ ਸਵੇਰੇ ਸ਼ਾਮ ਮੂਲ ਮੰਤਰ ਦਾ ਜਾਪ ਕਰਿਆ ਕਰਦੀ ਸੀ ਤੇ ਇਸ ਘਟਨਾ ਨੂੰ ਸੁਣ ਕੇ ਇਟਲੀ ਦਾ ਪ੍ਰਧਾਨ ਮੰਤਰੀ ਵੀ ਹੈਰਾਨ ਰਹਿ ਗਿਆ ਸੀ। ਮੂਲ ਮੰਤਰ ਦਾ ਜਾਪ ਕਰਨ ਵਾਲੀ ਉਸ ਧੀ ਦਾ ਕਹਿਣਾ ਹੈ ਕਿ ਮੂਲ ਮੰਤਰ ਦਾ ਜਾਪ ਕਰਨ ਦੇ ਨਾਲ ਉਸ ਦੇ ਮਨ ਨੂੰ ਬਹੁਤ ਹੀ ਸ਼ਾਂਤੀ ਮਿਲਦੀ ਹੈ ਤੇ ਜਿਸ ਦਿਨ ਤੋਂ ਉਸ ਨੇ ਇਹ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕੀਤਾ ਸੀ, ਉਸ ਦਿਨ ਤੋਂ ਉਸ ਦੇ ਕੰਮਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅੜਚਨਾਂ ਆਉਣੀਆਂ ਬੰਦ ਹੋ ਗਈਆਂ ਸੀ। ਇਸ ਕਰਕੇ ਉਸ ਨੂੰ ਦਿਨ ਦੇ ਵਿੱਚ ਜਦੋਂ ਵੀ ਮੌਕਾ ਲੱਗਦਾ ਤਾਂ ਉਹ ਤੁਰਦੇ ਫਿਰਦੇ, ਉੱਠਦੇ ਬਹਿੰਦਿਆਂ ਮੂਲ ਮੰਤਰ ਦਾ ਜਾਪ ਕਰਿਆ ਕਰਦੀ ਹੈ। ਸਿੱਖ ਘਰਾਣੇ ਦੇ ਵਿੱਚ ਜੰਮੀ ਪਲੀ ਉਸ ਧੀ ਨੇ ਦੱਸਿਆ ਕਿ ਉਹ ਇਟਲੀ ਦੇ ਇੱਕ ਮੋਲ ਦੇ ਵਿੱਚ ਨੌਕਰੀ ਕਰਦੀ ਹੈ। ਇਹ ਮੋਲ ਉਸ ਦੇ ਘਰ ਤੋਂ ਕਰੀਬ ਦਸ ਕਿਲੋਮੀਟਰ ਦੀ ਦੂਰੀ ਤੇ ਹੈ, ਜਿਸ ਕਰਕੇ ਉਸ ਦਾ ਆਣਾ ਜਾਣਾ ਉਸ ਦੀ ਆਪਣੀ ਕਾਰ ਦੇ ਵਿੱਚ ਹੀ ਹੁੰਦਾ ਹੈ। ਕੰਮ ਜ਼ਿਆਦਾ ਹੋਣ ਕਰਕੇ ਉਹ ਕਈ ਵਾਰ ਰਾਤ ਨੂੰ ਲੇਟ ਵੀ ਹੋ ਜਾਂਦੀ ਸੀ। ਤਾਂ ਇੱਕ ਵਾਰ ਦੀ ਗੱਲ ਹੈ ਕਿ ਕਾਊਂਟਰ ਦੇ ਉੱਤੇ ਕੰਮ ਜ਼ਿਆਦਾ ਹੋਣ ਕਰਕੇ ਉਸ ਲੜਕੀ ਨੂੰ ਓਵਰ ਟਾਈਮ ਲਗਾਉਣਾ ਪਿਆ, ਜਿਸ ਕਰਕੇ ਉਹ ਰਾਤ ਨੂੰ ਲੇਟ ਹੋ ਗਈ ਤੇ ਤਕਰੀਬਨ ਰਾਤ ਦੇ ਦਸ ਵੱਜ ਗਏ ਸੀ। ਤਾਂ ਜਦੋਂ ਕੰਮ ਤੋਂ ਫ੍ਰੀ ਹੁੰਦੇ ਸਾਰ ਉਹ ਲੜਕੀ ਥੱਲੇ ਬੇਸਮੈਂਟ ਦੇ ਵਿੱਚ ਆਪਣੀ ਕਾਰ ਦੇ ਕੋਲ ਜਾਂਦੀ ਹੈ ਤਾਂ ਕਾਰ ਪਾਰਕਿੰਗ ਜੋ ਅਕਸਰ ਹੀ ਬੇਸਮੈਂਟ ਦੇ ਵਿੱਚ ਹੁੰਦੀ ਹੈ, ਉਸ ਬੱਚੀ ਦੀ ਆਦਤ ਸੀ ਕਿ ਜਿਵੇਂ ਹੀ ਉਹ ਡਿਊਟੀ ਖਤਮ ਕਰਕੇ ਬਾਹਰ ਨਿਕਲਦੀ ਸੀ ਤਾਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੰਦੀ ਸੀ। ਤਾਂ ਉਸ ਰਾਤ ਵੀ ਉਹ ਉਸੇ ਹੀ ਤਰ੍ਹਾਂ ਮੂਲ ਮੰਤਰ ਦਾ ਜਾਪ ਕਰਦੇ ਕਰਦੇ ਆਪਣੀ ਕਾਰ ਦੇ ਕੋਲ ਪਹੁੰਚਦੀ ਹੈ। ਪਰ ਜਦੋਂ ਉਹ ਆਪਣੀ ਗੱਡੀ ਦੇ ਕੋਲ ਪਹੁੰਚਦੀ ਹੈ ਤਾਂ ਤਾਂ ਉਹ ਕੀ ਦੇਖਦੀ ਹੈ ਕਿ ਦੂਰ ਖਲੋਤਾ ਇੱਕ ਆਦਮੀ ਲਗਾਤਾਰ ਉਸ ਵੱਲ ਘੂਰ ਰਿਹਾ ਸੀ ਤੇ ਜਦੋਂ ਉਹ ਲੜਕੀ ਆਪਣੀ ਕਾਰ ਦੇ ਵਿੱਚ ਬਹਿਣ ਲੱਗਦੀ ਹੈ ਤਾਂ ਉਹ ਆਦਮੀ ਬਹੁਤ ਹੀ ਤੇਜ਼ੀ ਦੇ ਨਾਲ ਉਸ ਵੱਲ ਨੂੰ ਵੱਧਦਾ ਹੈ। ਪਰ ਹੈਰਾਨੀ ਵਾਲੀ ਗੱਲ ਇਹ ਸੀ ਕਿ ਉਹ ਆਦਮੀ ਉਸ ਲੜਕੀ ਦੇ ਕਰੀਬ ਆਉਂਦਾ ਹੈ ਤਾਂ ਉਹ ਅਚਾਨਕ ਹੀ ਪੁੱਠੇ ਪੈਰੀ ਵਾਪਸ ਦੌੜ ਜਾਂਦਾ ਹੈ। ਲੜਕੀ ਹੈਰਾਨ ਤਾਂ ਜ਼ਰੂਰ ਹੁੰਦੀ ਹੈ, ਪਰ ਉਸ ਨੂੰ ਕੁਝ ਸਮਝ ਨਹੀਂ ਆਉਂਦੀ, ਪਰ ਉਹ ਆਪਣੇ ਘਰ ਚਲੀ ਜਾਂਦੀ ਹੈ।
ਅਗਲੀ ਸਵੇਰ ਜਦੋਂ ਉਹ ਵਾਪਸ ਆਪਣੇ ਕੰਮ ਤੇ ਜਾਣ ਦੇ ਲਈ ਤਿਆਰ ਹੁੰਦੀ ਹੈ ਤਾਂ ਨੇੜੇ ਦੇ ਪੁਲਿਸ ਥਾਣੇ ਤੋਂ ਉਸ ਨੂੰ ਇੱਕ ਫੋਨ ਆਉਂਦਾ ਹੈ ਤੇ ਉਸ ਨੂੰ ਥਾਣੇ ਆਉਣ ਦੇ ਲਈ ਕਿਹਾ ਜਾਂਦਾ ਹੈ। ਆਪਣੀ ਡਿਊਟੀ ਤੇ ਜਾਣ ਤੋਂ ਪਹਿਲਾਂ ਉਹ ਥਾਣੇ ਪਹੁੰਚ ਜਾਂਦੀ ਹੈ, ਪਰ ਥਾਣੇ ਪਹੁੰਚ ਕੇ ਉਹ ਲੜਕੀ ਕੀ ਦੇਖਦੀ ਹੈ ਕਿ ਉਹੀ ਆਦਮੀ ਜੋ ਰਾਤ ਉਸ ਦੀ ਕਾਰ ਵੱਲ ਨੂੰ ਵਧ ਰਿਹਾ ਸੀ ਗਲਤ ਇਰਾਦੇ ਨਾਲ, ਉਸੇ ਹੀ ਆਦਮੀ ਨੂੰ ਹਵਾਲਾਤ ਦੇ ਵਿੱਚ ਬੰਦ ਕੀਤਾ ਹੁੰਦਾ ਹੈ ਜਿਹੜਾ ਰਾਤ ਉਸ ਵੱਲ ਨੂੰ ਘੂਰ ਰਿਹਾ ਸੀ। ਇਟਲੀ ਦੀ ਪੁਲਿਸ ਉਸ ਲੜਕੀ ਨੂੰ ਸਵਾਲ ਪੁੱਛਦੀ ਹੈ ਕਿ ਰਾਤ ਵੇਲੇ ਜਦੋਂ ਤੁਸੀਂ ਆਪਣੀ ਕਾਰ ਲੈਣ ਵਾਸਤੇ ਥੱਲੇ ਬੇਸਮੈਂਟ ਦੇ ਵਿੱਚ ਆਏ ਸੀ ਤਾਂ ਉਸ ਵੇਲੇ ਤੁਹਾਡੇ ਨਾਲ ਕੌਣ ਸੀ? ਤਾਂ ਲੜਕੀ ਨੇ ਬਹੁਤ ਹੀ ਹੈਰਾਨੀ ਦੇ ਨਾਲ ਜਵਾਬ ਦਿੱਤਾ ਕਿ ਉਸ ਵੇਲੇ ਤਾਂ ਮੇਰੇ ਨਾਲ ਕੋਈ ਨਹੀਂ ਸੀ, ਮੈਂ ਇਕੱਲੀ ਸੀ। ਤਾਂ ਇਟਲੀ ਦੀ ਪੁਲਿਸ ਬਹੁਤ ਹੈਰਾਨ ਸੀ ਕਿਉਂਕਿ ਇਸ ਤਰ੍ਹਾਂ ਦਾ ਕੇਸ ਉਹਨਾਂ ਦੇ ਕੋਲ ਪਹਿਲੀ ਵਾਰ ਆਇਆ ਸੀ। ਪੁਲਿਸ ਨੇ ਲੜਕੀ ਨੂੰ ਸਾਰੀ ਗੱਲ ਦੱਸੀ ਕਿ ਕੱਲ੍ਹ ਰਾਤ ਇਸ ਆਦਮੀ ਨੇ ਇੱਕ ਲੜਕੀ ਦੇ ਨਾਲ ਮਾੜਾ ਕਰਮ ਕੀਤਾ ਹੈ ਜਿਹੜੀ ਕਿ ਤੁਹਾਡੇ ਤੋਂ ਬਾਅਦ ਬੇਸਮੈਂਟ ਦੇ ਵਿੱਚ ਆਈ ਸੀ। ਇਸ ਆਦਮੀ ਦਾ ਕਹਿਣਾ ਹੈ ਕਿ ਵੈਸੇ ਤਾਂ ਇਹ ਮਾੜਾ ਕਰਮ ਇਹ ਤੁਹਾਡੇ ਨਾਲ ਕਰਨ ਆਇਆ ਸੀ, ਪਰ ਜਦੋਂ ਇਹ ਅੱਗੇ ਵਧਿਆ ਤਾਂ ਤੁਹਾਡੇ ਨਾਲ ਲੰਬੀਆਂ ਦਾੜ੍ਹੀਆਂ ਵਾਲੇ ਦੋ ਵੱਡੇ ਵੱਡੇ ਬੰਦੇ ਸਨ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਕਿਰਪਾਨਾਂ ਤੇ ਸਰੀਰ ਦੇ ਉੱਤੇ ਉਹਨਾਂ ਨੇ ਨੀਲੇ ਰੰਗ ਦੇ ਚੋਲੇ ਪਾਏ ਹੋਏ ਸਨ, ਤਾਂ ਉਹਨਾਂ ਨੂੰ ਉੱਥੇ ਦੇਖ ਕੇ ਇਹ ਤੁਹਾਡੇ ਲਾਗੋਂ ਦੌੜ ਗਿਆ ਸੀ। ਇਸ ਆਦਮੀ ਦੇ ਦੱਸਣ ਮੁਤਾਬਕ ਤਾਂ ਇੱਦਾਂ ਲੱਗ ਰਿਹਾ ਹੈ ਕਿ ਜਿੱਦਾਂ ਇਹ ਸੱਚ ਬੋਲ ਰਿਹਾ ਹੋਵੇ, ਪਰ ਜਦੋਂ ਅਸੀਂ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਦੇਖ ਰਹੇ ਹਾਂ ਤਾਂ ਕੈਮਰਿਆਂ ਦੇ ਵਿੱਚ ਸਾਨੂੰ ਤੁਹਾਡੇ ਨਾਲ ਕੋਈ ਵੀ ਨਹੀਂ ਦਿਖ ਰਿਹਾ, ਪਰ ਇਹ ਆਦਮੀ ਕਹਿ ਰਿਹਾ ਹੈ ਵੀ ਉਸ ਵੇਲੇ ਤੁਹਾਡੇ ਨਾਲ ਲੰਮੇ ਲੰਮੀਆਂ ਦਾੜ੍ਹੀਆਂ ਵਾਲੇ ਦੋ ਬੰਦੇ ਸਨ। ਸੰਗਤ ਜੀ, ਪੁਲਿਸ ਨੂੰ ਤਾਂ ਕੁਝ ਵੀ ਨਹੀਂ ਸਮਝ ਆ ਰਿਹਾ ਸੀ, ਪਰ ਉਹਨਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਲੜਕੀ ਦੀਆਂ ਅੱਖਾਂ 'ਚੋਂ ਅੱਥਰੂ ਨਿਕਲ ਆਏ, ਕਿਉਂਕਿ ਉਹ ਮੂਲ ਮੰਤਰ ਦੀ ਸ਼ਕਤੀ ਨੂੰ ਸਮਝ ਚੁੱਕੀ ਸੀ। ਉਸ ਨੂੰ ਸਮਝ ਆ ਚੁੱਕਿਆ ਸੀ ਕਿ ਮੇਰੇ ਨਾਲ ਸ਼ਹੀਦ ਸਿੰਘਾਂ ਦਾ ਪਹਿਰਾ ਹੈ, ਜਿਨ੍ਹਾਂ ਨੇ ਬੀਤੀ ਰਾਤ ਮੇਰੀ ਰੱਖਿਆ ਕੀਤੀ ਹੈ, ਜਿਨ੍ਹਾਂ ਨੇ ਮੇਰੀ ਪੱਤ ਬਚਾਈ ਹੈ। ਲੜਕੀ ਨੇ ਪੁਲਿਸ ਵਾਲਿਆਂ ਨੂੰ ਉੱਥੇ ਦੀ ਬੋਲੀ ਦੇ ਵਿੱਚ ਮੂਲ ਮੰਤਰ ਦੇ ਜਾਪ ਦੇ ਬਾਰੇ ਸਾਰਾ ਕੁਝ ਸਮਝਾਇਆ। ਪੁਲਿਸ ਬਹੁਤ ਹੈਰਾਨ ਸੀ। ਉਹਨਾਂ ਨੇ ਇਹ ਘਟਨਾ ਉੱਥੇ ਦੇ ਮੰਤਰੀ ਦੇ ਨਾਲ ਵੀ ਸਾਂਝੀ ਕੀਤੀ, ਪਰ ਕੋਈ ਸਬੂਤ ਨਾ ਹੋਣ ਦੇ ਕਰਕੇ ਸੰਗਤ ਜੀ ਇਸ ਨੂੰ ਜਨਤਕ ਨਹੀਂ ਕੀਤਾ ਗਿਆ। ਸੋ ਸੰਗਤ ਜੀ, ਮੂਲ ਮੰਤਰ ਦੇ ਜਾਪ ਦੇ ਵਿੱਚ ਇੰਨੀ ਕੁ ਸ਼ਕਤੀ ਹੈ ਕਿ ਮੂਲ ਮੰਤਰ ਦਾ ਜਾਪ ਕਰਨ ਦੇ ਨਾਲ ਤੁਹਾਡੇ ਸਾਰੇ ਕਾਰਜ ਸੰਪੂਰਨ ਹੋ ਸਕਦੇ ਹਨ ਅਤੇ ਔਖੇ ਵੇਲੇ ਅਕਾਲ ਪੁਰਖ ਵਾਹਿਗੁਰੂ ਆਪ ਤੁਹਾਡੇ ਅੰਗ ਸੰਗ ਸਹਾਈ ਹੁੰਦੇ ਹਨ। ਸੰਗਤ ਜੀ, ਤੁਰਦੇ ਫਿਰਦੇ, ਉੱਠਦਿਆਂ ਬਹਿੰਦਿਆਂ ਮੂਲ ਮੰਤਰ ਦਾ ਜ਼ਰੂਰ ਜਾਪ ਕਰਿਆ ਕਰੋ, ਸਤਿਗੁਰ ਦੀ ਤੁਹਾਡੇ ਤੇ ਨਦਰ ਕਿਰਪਾ ਹੋਵੇਗੀ। ਸੋ ਇਹ ਸੀ ਸੱਚੀ ਘਟਨਾ ਜੋ ਇਟਲੀ ਦੇ ਵਿੱਚ ਉਸ ਸਿੱਖ ਪਰਿਵਾਰ ਦੀ ਧੀ ਦੇ ਨਾਲ ਵਾਪਰਿਆ। ਸੋ ਦਿਓ ਆਪਣੇ ਵਿਚਾਰ, ਤੁਹਾਨੂੰ ਇਹ ਜਾਣਕਾਰੀ, ਇਹ ਸੱਚੀ ਘਟਨਾ ਕਿਸ ਤਰ੍ਹਾਂ ਦੀ ਲੱਗੀ? ਇਸ ਸੱਚੀ ਘਟਨਾ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਮੂਲ ਮੰਤਰ ਦਾ ਜਾਪ ਕਰਦਿਆਂ ਤੁਹਾਡੇ ਕੀ ਤਜਰਬੇ ਹਨ? ਤੁਸੀਂ ਆਪਣੇ ਤਜਰਬੇ ਸਾਡੇ ਨਾਲ ਸਾਡੇ ਚੈਨਲ ਦੇ ਰਾਹੀਂ ਸਾਂਝਾ ਕਰ ਸਕਦੇ ਹੋ। ਸੋ ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ। ਇਸ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰੋ ਤੇ ਵੱਧ ਤੋਂ ਵੱਧ ਅੱਗੇ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ, ਤਾਂ ਜੋ ਸਾਰਿਆਂ ਨੂੰ ਪਤਾ ਲੱਗ ਸਕੇ ਕਿ ਇੱਕ ਸੱਚੀ ਘਟਨਾ ਜੋ ਇਟਲੀ ਦੇ ਵਿੱਚ ਸਿੱਖ ਪਰਿਵਾਰ ਦੀ ਬੱਚੀ ਦੇ ਨਾਲ ਵਾਪਰੀ। ਸੋ ਸਿੰਘ ਸ਼ਹੀਦਾਂ ਦਾ ਪਹਿਰਾ ਕਿਵੇਂ ਸਾਡੇ ਨਾਲ ਹੁੰਦਾ ਹੈ, ਤਾਂ ਕਿਵੇਂ ਵਾਹਿਗੁਰੂ ਅੱਗੇ ਹੋ ਕੇ ਸਾਡੀ ਰੱਖਿਆ ਕਰਦੇ ਹਨ। ਸੋ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਵੀਡੀਓ ਨੂੰ ਅੱਗੇ ਸਾਂਝਾ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਸੋ ਮੈਨੂੰ ਦਿਓ ਇਜਾਜ਼ਤ, ਜਲਦ ਹੀ ਮਿਲਦੇ ਹਾਂ ਅਗਲੀ ਤੇ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।